ਪਹਿਲਾਂ ਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰੀਆ ਸੱਚੇ ਪਾਤਸ਼ਾਹ ਦਾ, ਤੇ ਉਹਦੇ ਦਰ ਤੇ ਅੱਜ ਅਕਾਲੀ ਦਲ ਫਤਿਹ ਨੇ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰਤਾ ਹੈ। ਇਸ ਅਕਾਲੀ ਦਲ ਫਤਿਹ ਦੇ ਜਿਹੜੇ ਜਿੰਨੇ ਵੀ ਅਹੁਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ 'ਚ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਣ ਸਤਿਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ, ਅੱਗੇ ਵਧਾਇਆ ਸਹੀ ਅਰਥਾਂ 'ਚ। ਨਹੀਂ ਤੇ ਪੰਥਕ ਏਕਤਾ ਦਾ ਰੌਲਾ ਤੇ ਰੋਜ਼ ਪੈਂਦਾ, ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥ ਏਕਤਾ ਕਰਨੀ ਤੇ ਇਦਾਂ ਹੁੰਦੀ ਆ। ਤੇ ਇਸ ਕਰਕੇ ਅਸੀਂ ਉਹਨਾਂ ਦਾ, ਉਹਨਾਂ ਦੀ ਟੀਮ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਸਰ, ਅੰਮ੍ਰਿਤਪਾਲ ਨੂੰ ਜਿਹੜਾ ਲੋਕ ਸਭਾ ਲੈ ਕੇ ਛੁੱਟੀ ਉਹਦੀ ਮੰਨ ਲਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪ੍ਰਕਰਨ ਨੂੰ?
ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਆਉਣਾ ਚਾਹੀਦਾ ਸੀ, ਜਿਹੜੇ ਆਪਣੇ ਲੋਕਾਂ ਦੀ, ਪੰਜਾਬ ਦੀ, ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਨੂੰ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ। ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਹਨਾਂ ਨਾਲ ਬਹੁਤ ਵੱਡਾ ਧੱਕਾ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ 'ਚ ਲਿਆਂਦਾ ਨਹੀਂ ਜਾ ਰਿਹਾ।
ਬਾਬਾ ਜੀ, ਦੋ ਹਜ਼ਾਰ ਸਤਾਈ ਦੀ ਗੱਲ ਹੋਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਵਾਂਗੇ, ਕੀ ਰਣਨੀਤੀ ਤਿਆਰ ਕੀਤੀ ਹੈ?
ਰਣਨੀਤੀ ਜੀ ਏਕਤਾ 'ਚ ਹੀ ਸਰਕਾਰ ਨਿਕਲੂਗੀ। ਜੇ ਅਸੀਂ ਇੱਕ ਹੋਵਾਂਗੇ, ਇਕੱਠੇ ਹੋ ਕੇ ਚੱਲਾਂਗੇ, ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ, ਜੋ ਸਾਡੇ ਨਾਲ ਧੱਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਨਸ਼ਿਆਂ 'ਚ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਨਜਾਇਜ਼ ਹਿਰਾਸਤਾਂ 'ਚ ਲੰਮੇ ਸਮੇਂ ਤੋਂ ਕਈ ਕਈ ਸਾਲ ਉਹਨਾਂ ਦੀਆਂ ਸਜ਼ਾਵਾਂ ਤੋਂ ਵੀ ਉੱਪਰ ਹੋ ਚੁੱਕੇ ਆ, ਫਿਰ ਵੀ ਨਹੀਂ ਛੱਡਿਆ ਜਾ ਰਿਹਾ। ਤੇ ਇਹ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹੀਏ।
ਅੱਛਾ, ਜਿਹੜੇ ਐਨਐਸਏ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ ਐਨਐਸਏ ਹਟਾਉਣ ਦੀ?
ਮੇਰਾ ਖਿਆਲ ਹੈ ਕਿ ਐਨ ਐਸ ਏ ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ ਦੋ ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ ਦੋ ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ ਚਾਲੀ ਪੰਤਾਲੀ ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ ਉਹਨਾਂ ਨੂੰ।
ਅੱਜ ਵਾਰਿਸ ਪੰਜਾਬ ਦੇ ਵਿੱਚ ਮਰਜ ਹੋਈ, ਕੀ ਕਹਿਣਾ ਉੱਪਰ ਲੋਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਰੇਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰਿਆਂ ਅਰਦਾਸ ਬੇਨਤੀ ਕਰਕੇ ਜਿਹੜੀ ਹੈ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਅੱਜ ਇੱਕ ਮਿੱਕ ਹੋ ਗਏ ਆ, ਤੇ ਫਤਿਹ ਨੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਉਹ ਸਾਡਾ ਮੁੱਖ ਸੇਵਾਦਾਰ ਹੋਊਗਾ, ਤੇ ਅਸੀਂ ਸਾਰਿਆਂ ਨੇ ਮੰਨ ਲਿਆ। ਅਸੀਂ ਸਾਰੇ ਏਕਤਾ ਏਕਤਾ ਕਹੀ ਜਾਂਦੇ ਆ, ਏਕਤਾ ਕੋਈ ਜਥੇਬੰਦੀ ਨਹੀਂ ਹੈ, ਏਕਤਾ ਤਾਂ ਕੀਤਿਆਂ ਹੋਣੀ ਹੈ। ਜਿਹੜੇ ਲੀਡਰ ਕਹਿੰਦੇ ਹੈ ਕਿ ਏਕਤਾ ਕਰਨੀ ਚਾਹੀਦੀ ਹੈ, ਅਸੀਂ ਭਾਈ ਅੱਜ ਬਿਨਾਂ ਸ਼ਰਤ ਏਕਤਾ ਕਰ ਦਿੱਤੀ ਹੈ, ਏਕਤਾ ਦੇ ਰਾਹ ਖੋਲ੍ਹ ਦਿੱਤੇ ਹੈ ਤੇ ਹੁਣ ਸਾਰਿਆਂ ਨੂੰ ਏਕਤਾ ਕਰਕੇ।
ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ ਵਾਰਸ ਪੰਜਾਬ ਜਥੇਬੰਦੀ ਅਤੇ ਸ਼੍ਰੋਮਣੀ ਅਕਾਲੀ ਫਤਿਹ ਵੱਲੋਂ, ਕੀ ਕਹਿਣਾ ਜੀ?
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਉਰੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਗੁਰਦੁਆਰਾ ਰੇਰੂ ਸਾਹਿਬ ਸਾਹਨੇਵਾਲ ਵਿਖੇ, ਜਿਹੜਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਫਤਿਹ ਸੀਗਾ, ਉਹਦਾ ਰਲੇਵਾਂ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ। ਉਸ ਦੇ ਸੰਬੰਧੀ ਅੱਜ ਪ੍ਰੋਗਰਾਮ ਰੱਖਿਆ ਹੋਇਆ ਸੀਗਾ।
ਤੇ ਹੋਰ ਇਸ ਸੰਬੰਧੀ ਕੀ ਕਹਿਣਾ ਜੀ, ਅੱਜ ਜਿਹੜੇ N S A ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ ਸਰਕਾਰ ਦੀ। ਦੋ ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ ਐਨਐਸਏ ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ ਸੱਤ ਜਣੇ ਸੀ ਉਹਨਾਂ ਤੋਂ ਐਨਐਸਏ ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ ਯੂਏਪੀਏ ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਕਿ ਜਿਹੜੇ ਸਾਡੇ ਤਿੰਨ ਸਿੰਘ ਹੈ, ਉਹਨਾਂ ਵਾਸਤੇ ਕੋਈ ਰਿਆਇਤ ਨਹੀਂ ਉਹਨਾਂ ਨੇ ਕੀਤੀ।